ਦੀਵਾਲੀ ਤੋਂ 20 ਦਿਨ ਪਹਿਲਾਂ ਦੁਸਹਿਰਾ ਆਇਆ। ਖੁਸ਼ੀ ਵਿੱਚ ਹਰ ਕੋਈ ਖਰੀਦ ਕੇ ਘਰ ਮਠਿਆਈ ਲਿਆਇਆ। ਸਾਰਿਆਂ ਨੇ ਮਿਲ ਦੁਸਹਿਰੇ ਲਈ ਰਾਵਣ ਬਣਾਇਆ ਤੇ ਰਾਵਣ ਦੀ ਬੁਰਾਈ ਨੂੰ ਮਿਟਾਉਣ ਲਈ ਉਹਨੂੰ ਪਟਾਕਿਆਂ ਨਾਲ ਸਜਾਇਆ। ਸ਼ਾਮ ਹੋਈ, ਸਾਰੇ ਘਰ ਦੇ ਤਿਆਰ ਹੋਈ ਜਾਣ ਅਤੇ ਕਹਿੰਦੇ, ਅੱਜ ਸਾਡੇ ਲੋਕਾਂ ਨੇ ਬੁਰਾਈ ਨੂੰ ਆ ਸਾੜਨਾ, ਸਾਨੂੰ ਇਸ ਗੱਲ ਦਾ ਏ ਮਾਣ। ਪਰ ਰਾਵਣ ਨੂੰ ਸਾੜ ਕੇ ਖੁਸ਼ ਹੋਣ ਵਾਲਿਓ, ਆਪਣੇ ਅੰਦਰ ਵੀ ਇੱਕ ਵਾਰ ਝਾਤੀ ਮਾਰਿਓ। ਉਹਨੇ ਇੱਕ ਪਾਪ ਕੀਤਾ, ਉਹਨੂੰ ਹਰ ਵਾਰ ਸਾੜਦੇ ਓ। ਉਹਨੂੰ ਸਾੜਨ ਨਾਲੋਂ ਚੰਗਾ ਏ ਆਪਣੇ ਅੰਦਰ ਦੀ ਬੁਰਾਈ ਨੂੰ ਮਾਰ ਦਿਓ। ਜਿੰਨਾ ਉਹਦੇ 'ਚ ਗਿਆਨ ਸੀ, ਅਸੀਂ ਸੱਤ ਜਨਮਾਂ 'ਚ ਨਹੀਂ ਲੈ ਸਕਦੇ। ਉਹਦੀ ਇੱਕ ਗਲਤੀ ਕਰਕੇ ਉਹਦੀ ਚੰਗਿਆਈ ਨੂੰ ਮਾੜਾ ਨਹੀਂ ਕਹਿ ਸਕਦੇ। ਮੰਨਿਆ ਇਸ ਦਿਨ ਸ੍ਰੀ ਰਾਮਚੰਦਰ ਨੇ ਰਾਵਣ ਨੂੰ ਮਾਰਿਆ ਸੀ, ਪਰ ਇਹ ਵੀ ਗੱਲ ਯਾਦ ਰੱਖਿਓ, ਰਾਵਣ ਵੀ ਆਪਣਿਆਂ ਕੋਲੋਂ ਹਾਰਿਆ ਸੀ। ਅਸੀਂ ਰਾਵਣ ਨੂੰ ਸਾੜਨ ਵਾਲੇ ਸ੍ਰੀ ਰਾਮਚੰਦਰ ਦੇ ਪੈਰਾਂ ਵਰਗੇ ਨਹੀਂ, ਅਸੀਂ ਤਾਂ ਰਾਵਣ ਤੋਂ ਵੱਧ ਮਾੜੇ ਆਂ, ਫਿਰ ਅਸੀਂ ਇਸ ਦਿਨ ਕਿਉਂ ਮਰਦੇ ਨਹੀਂ? ਅਸੀਂ ਵੀ ਦਿਨ ਵਿੱਚ ਕਿੰਨੇ ਪਾਪ ਕਰਦੇ ਆਂ ਤੇ ਜੇ ਸਾਨੂੰ ਕੋਈ ਕੁਝ ਕਹਿੰਦਾ ਤਾਂ ਇੱਕ ਪਲ ਨਾ ਜਰਦੇ ਆਂ। ਯਾਦ ਰੱਖਿਓ, ਦੁਸਹਿਰਾ ਰਾਵਣ ਨੂੰ ਸਾੜ ਕੇ ਮਨਾਉਣ ਦਾ ਤਿਉਹਾਰ ਨਹੀਂ, ਆਪਣੇ ਅੰਦਰ ਦੀ ਬੁਰਾਈ ਨੂੰ ਮਿਟਾਉਣ ਦਾ ਤਿਉਹਾਰ ਹੈ।